ਇੱਥੇ ਹੀ ਬੈਠ ਜਾਣਾ। ਸੱਚਾ ਪਾਤਸ਼ਾਹ। ਆ ਦੇ ਜਾਂਦਾ ਯਾਰ। ਦੇ ਦੇ ਬਾਬੂ, ਮਾਲਕ ਭਲੀ ਕਰੇ। ਰਾਮ ਦੇ ਨਾਮ ਤੇ ਕੁਝ। ਧੰਨਵਾਦ ਬਾਬੂ। ਇਹ ਬੱਚੇ ਜੀ ਤੇਰੇ। ਅੱਲਾ ਦੇ ਨਾਂ ਤੇ ਕੁਝ ਦੇ ਦੇ ਬਾਬੂ।
ਓਏ ਤੂੰ ਅੱਲਾ ਦੇ ਨਾਂ ਤੇ ਨਹੀਂ, ਤੂੰ ਰਾਮ ਦੇ ਨਾਂ ਤੇ ਮੰਗ।
ਅੱਲਾ ਕੀ ਤੇ ਰਾਮ ਕੀ। ਚਲ ਬਾਬੂ, ਤੂੰ ਰਾਮ ਦੇ ਨਾਂ ਤੇ ਕੁਝ ਦੇ ਦੇ।
ਆ ਚੱਕ। ਓਏ ਤੂੰ ਰਾਮ ਦੇ ਨਾਂ ਤੇ ਮੰਗਿਆ ਕਰ। ਆ ਰਾਮ ਨੇ ਤਾਂ ਵੱਡੀਆਂ ਵੱਡੀਆਂ ਸਰਕਾਰਾਂ ਬਣਾਤੀਆਂ। ਠੀਕ ਆ, ਕਿਹਦੇ ਨਾਂ ਤੇ ਮੰਗਣਾ?
ਰਾਮ ਦੇ ਨਾਂ ਤੇ ਬਾਬੂ ਜੀ।
ਹਾਂ।
ਠੀਕ ਹੈ ਜੀ।
ਚਲ ਆ ਗਿਆ।
ਮਾਲਕ ਭਲੀ ਕਰੇ। ਅੱਲਾ ਦੇ ਨਾਂ ਤੇ ਕੁਝ ਦੇ ਦੇ ਬਾਬੂ, ਰਾਮ ਦੇ ਨਾਂ ਤੇ ਕੁਝ ਦੇ ਦੇ।
ਮੈਂ ਤੈਨੂੰ ਕੀ ਦੇ ਸਕਦਾ?
ਅਹ, ਪੈਸੇ ਦੇ ਦੇ ਬਾਬੂ, ਪੰਜ ਦਸ ਸੌ ਪੰਜਾਹ।
ਮੇਰੇ ਕੋਲ ਕੁਝ ਨਹੀਂ ਹੈ।
ਦੇ ਦੇ ਬਾਬੂ, ਪੰਜ ਦਸ ਸੌ ਪੰਜਾਹ ਤਾਂ ਦੇ ਦੋ।
ਮੈਂ ਇੱਕ ਵਪਾਰੀ ਆ, ਮੇਰਾ ਕੰਮ ਲੈਣ ਦੇਣ ਦਾ, ਮੈਂ ਤੈਨੂੰ ਕੁਝ ਨਹੀਂ ਦੇ ਸਕਦਾ।
ਮਾਲਕ ਤੁਹਾਡੇ ਪ- ਵਪਾਰ ਵਿੱਚ ਵਾਧਾ ਕਰੇ। ਦੇ ਦਿਓ ਬਾਬੂ।
ਮੈਂ ਤੈਨੂੰ ਕਿਹਾ ਨਾ, ਮੈਂ ਤੈਨੂੰ ਕੁਝ ਨਹੀਂ ਦੇ ਸਕਦਾ। ਵਪਾਰ 'ਚ ਲੈਣ ਨੂੰ ਦੇਣ ਹੁੰਦਾ।
ਮਾਲਕ ਤੁਹਾਡੇ ਵਪਾਰ ਵਿੱਚ ਵਾਧਾ ਕਰੇ ਬਾਬੂ। ਦੇ ਦਿਓ ਪੰਜ ਦਸ ਸੌ ਪੰਜਾਹ ਦੇ ਦਿਓ।
ਡਰਾਈਵਰ ਪਤਾ ਨਹੀਂ ਕਿੱਥੇ ਮਰ ਗਿਆ।
ਬਾਬੂ।
ਮੇਰੇ ਕੋਲ ਕੁਝ ਨਹੀਂ ਹੈ ਤੈਨੂੰ ਦੇਣ ਨੂੰ।
ਚੱਲ ਕੋਈ ਹੋਰ ਆ ਜੂ।
ਫੋਨ ਵੀ ਨੀ ਚੱਕ ਰਹੀ, ਕਿੱਥੇ ਰਹਿ ਗਈ ਯਾਰ?
ਅੱਲਾ ਦੇ ਨਾਂ ਤੇ ਕੁਝ ਦੇ ਦੇ ਬਾਬੂ, ਰਾਮ ਦੇ ਨਾਂ ਤੇ ਕੁਝ ਦੇ ਦੇ।
ਆ ਲੈ ਬਾਬਾ।
ਇਹ ਫੁੱਲ ਮੇਰੇ ਕਿਸ ਕੰਮ ਦੇ ਨੇ? ਤੂੰ ਪੈਸੇ ਦੇ ਜਾ ਬਾਬੂ, ਬਾਬੂ ਪੈਸੇ ਦੇ ਜਾਂਦਾ। ਚਲੋ ਖੁੱਲ ਜਾ, ਚੇਪੀ ਵਾਲੀ ਟੈਟ ਲਾ ਰੱਖੀ ਹੈ।
ਉਹ ਪਰ ਯਾਰ ਪ੍ਰੀਤ, ਗੱਲ ਤਾਂ ਸੁਣ। ਓਏ ਐਵੇਂ ਕਿਉਂ ਗੁੱਸੇ ਹੋਈ ਐ? ਇੱਕ ਵਾਰ ਗੱਲ ਤਾਂ ਸੁਣ ਮੇਰੀ, ਸਮਝਣ ਦੀ ਕੋਸ਼ਿਸ਼ ਤਾਂ ਕਰ ਯਾਰ। ਅੱਗੇ ਤੋਂ ਤੂੰ ਜਿਵੇਂ ਕਹੇਂਗੀ ਉਵੇਂ ਕਰ ਲਾਂਗੇ।
ਹਰ ਵਾਰ ਮੈਂ ਹੀ ਸਮਝਾਂ? ਤੇਰੇ ਕੋਲ ਤਾਂ ਆਹੀ ਇੱਕ ਬਹਾਨਾ ਹੈ ਬਸ।
ਅਸਾਂ ਗੱਲ ਤਾਂ ਸੁਣ। ਅਸਾਂ ਰੀਤ ਨੀ ਤੇਰੇ ਪਿਆਰ ਦੀ ਪ੍ਰੀਤ ਬਣਨਾ, ਤੂੰ ਲਿਖ ਲੇਖਾ ਤੇ ਲਿਖ ਸਾਡੇ ਜਿੰਨੇ ਵੀ ਗੁਨਾਹ ਬਣਦੇ।
ਆ ਸ਼ੇਰੋ ਸ਼ਾਇਰੀ ਨਾਲ ਕਿਤੇ ਨਹੀਂ ਮੰਨਣ ਲੱਗੀ ਮੈਂ।
ਤੁਸੀਂ ਦੱਸੋ ਤਾਂ ਹਜੂਰ, ਜਿਵੇਂ ਕਹੋਗੇ ਉਵੇਂ ਮਨਾ ਲਾਂਗੇ।
ਹੁਣ ਮਸਕੇ ਜਲਾਉਣ ਦੀ ਨਾ ਕੋਈ ਲੋੜ ਨਹੀਂ। ਅੱਜ ਰੋਜ਼ ਡੇ ਸੀ ਤੇ ਤੇਰੇ ਤੋਂ ਇੱਕ ਫੁੱਲ ਵੀ ਨਹੀਂ ਸਰਿਆ।
ਓ ਯਾਰ, ਹੁਣ ਮੈਂ ਇੱਥੇ ਕਿੱਥੋਂ ਰੋਜ਼ ਲੈ ਕੇ ਆਵਾਂ? ਪ੍ਰੀਤੀ, ਗੱਲ ਤਾਂ ਸੁਣ ਯਾਰ।
ਮੈਂ ਕੋਈ ਗੱਲ ਨਹੀਂ ਕਰਨੀ ਬਸ।
ਯਾਰ ਹੁਣ ਮੈਂ ਇੱਥੇ ਕਿੱਥੋਂ ਫੁੱਲ ਲੈ ਕੇ ਆਵਾਂ? ਬਾਬਾ ਜੀ, ਆ ਇੱਕ ਫੁੱਲ ਮਿਲ ਸਕਦਾ? ਮੈਂ ਤੁਹਾਨੂੰ ਆ ਕੇ ਪੈਸੇ ਦਿੰਦਾ।
ਲੈ ਆ ਬਾਬੂ, ਮੈਂ ਕੀ ਕਰਾਣਾ ਈ।
ਹੂੰ, ਬੁਲਾਣਾ ਮੈਨੂੰ।
ਅਸਾਂ ਬਣਨਾ ਲੋਚਿਆ ਤੇਰੇ ਪਿਆਰ ਦਾ ਪਾਤਰ, ਕਦੇ ਨਾ ਸੋਚਿਆ ਆ ਬਣਨਾ ਕਿਹੋ ਬਣਨਾ।
ਹਾਏ, ਤੁਸੀਂ ਕਿੰਨੇ ਚੰਗੇ ਹੋ। सुना है आपकी बातों से फूल बरसते हैं, ये बात है तो चलो बात करके देखते हैं।
ਅੱਛਾ ਜੀ, ਇੱਕ ਮਿੰਟ ਮੈਂ ਆਇਆ। ਬਾਬਾ ਜੀ, ਆ ਲਓ ਪੈਸੇ। Thanks, ਅੱਜ ਤੁਹਾਡੇ ਫੁੱਲਾਂ ਕਰਕੇ ਨਾ ਸਾਡਾ ਫੁੱਲਾਂ ਵਰਗਾ ਰਿਸ਼ਤਾ ਟੁੱਟਣੋਂ ਬਚ ਗਿਆ। ਲਓ ਜੀ ਬਾਬਾ ਜੀ।
ਇਹ ਫੁੱਲਾਂ ਦਾ ਬਦਲੇ ਇੰਨੇ ਪੈਸੇ? ਲੈ, ਇਹ ਤਾਂ ਗੱਲੇ ਬਣ ਗਈ। ਬਾਬੂ ਜੀ, ਅੱਲਾ ਦੇ ਨਾਮ ਤੇ ਕੁਝ ਦੇ ਦਿਓ। ਬਾਬੂ ਜੀ,
Good good gentleman, have a nice day.
ਪਰ ਇਹ ਕਿਸ ਲਈ ਬਾਬੂ ਜੀ?
ਵਪਾਰ, ਲੈਣ ਦੇਣ।
ਅੱਛਾ, ਇਹਨੂੰ ਵਪਾਰ ਕਹਿੰਦੇ ਨੇ, ਇਹ ਤਾਂ ਮੈਂ ਵੀ ਕਰ ਸਕਦਾ।
ਹਾਂ, ਕੋਈ ਵੀ ਕਰ ਸਕਦਾ। ਅੱਛਾ, ਮੈਂ ਚੱਲਦਾ, ਮੇਰੀ ਗੱਡੀ ਆ ਗਈ।
ਠੀਕ ਆ ਬਾਬੂ ਜੀ। ਵਪਾਰ। ਫੁੱਲ ਲੈ ਲਓ ਮੈਡਮ ਜੀ, ਫੁੱਲ ਲੈ ਲਓ ਬਾਬੂ ਜੀ।
ਉਹ ਬਾਬਾ, ਫੁੱਲ ਛੱਡ, ਚੰਗਾ ਭਲਾ ਹੈਗਾ ਹੱਟਾ ਕੱਟਾ, ਉਹ ਕੰਮ ਧੰਦਾ ਕਰ ਲਿਆ ਕਰ।
ਇਹ ਵੀ ਤਾਂ ਕੰਮ ਹੈ।
ਕੰਮ ਹੈ ਨਾਲੇ ਹੋਰ ਕੁਛ ਆ। ਚੱਲ ਗਗਨ, ਚੱਲ ਘਰੇ ਚੱਲੀਏ।
ਮੈਂ ਨਹੀਂ ਜਾਣਾ ਘਰੇ ਘੁਰੇ। ਕਿਹੜਾ ਘਰ, ਕਿਹਦਾ ਘਰ? ਮੇਰਾ ਕੋਈ ਘਰ ਘੁਰ ਨਹੀਂ। ਤੇਰਾ ਘਰ ਤੈਨੂੰ ਮੁਬਾਰਕ।
ਉਹ ਘਰ ਦੇ ਲੜਾਈ ਝਗੜਾ ਘਰੇ ਨਿਬੇੜਾਂਗੇ, ਗੱਲ ਨੂੰ ਸਮਝ, ਤੀਜਾ ਰਲਿਆ ਕੰਮ ਗਲਿਆ।
ਮੇਰੇ ਘਰ ਦੇ ਵੇਲੇ ਤਾਂ ਤੂੰ ਦੂਜਾ ਤੀਜਾ ਪਰਖਦਾ, ਆਪਦੇ ਨੂੰ ਤੂੰ ਰੱਬ ਬਣਾ ਰੱਖਿਆ।
ਓਏ ਯਾਰ ਸੌਰੀ, ਗੁੱਸੇ 'ਚ ਬੋਲਿਆ ਗਿਆ, ਮੂੰਹ ਚੋਂ ਨਿਕਲ ਗਿਆ। ਚੱਲ ਛੱਡ ਇਹਨਾਂ ਗੱਲਾਂ ਨੂੰ, ਆ ਜਾ ਘਰ ਚਲੀਏ।
ਮੈਂ ਨਹੀਂ ਜਾਣਾ। ਜਿਹੜੇ ਘਰ 'ਚ ਮੇਰਾ ਮਾਨ ਸਨਮਾਨ ਨਹੀਂ ਨਾ, ਮੈਂ ਨਹੀਂ ਉਹ ਘਰ 'ਚ ਰਹਿ ਸਕਦੀ। ਨਾ ਵਿਆਹ ਤੋਂ ਪਹਿਲਾਂ ਤਾਂ ਬੜਾ ਪਿਆਰ ਜਤਾਉਂਦੇ ਸੀ, ਤੈਨੂੰ ਰਾਣੀ ਬਣਾ ਕੇ ਰੱਖੂ ਰਾਣੀ, ਆ ਨੌਕਰਾਣੀ ਬਣਾ ਕੇ ਛੱਡਤਾ ਮੈਨੂੰ।
ਐਂ ਤਾਂ ਤੂੰ ਵੀ ਸੱਤ ਜਨਮਾਂ ਦਾ ਸਾਥ ਨਿਭਾਉਣ ਨੂੰ ਕਹਿੰਦੀ ਸੀ, ਨਿਭਾਇਆ ਤੇਰੇ ਤੋਂ ਇੱਕ ਨਹੀਂ ਗਿਆ ਹੈ। ਨਾਲੇ ਗੱਲ ਸੁਣ ਮੇਰੀ, ਜੇ ਰਾਣੀਆਂ ਵਾਲੀ ਫੀਲਿੰਗ ਲੈਣੀ ਹੈ ਨਾ ਤਾਂ ਘਰ ਵਾਲੇ ਨੂੰ ਵੀ ਫਿਰ ਰਾਜੇ ਦੀ ਫੀਲਿੰਗ ਦਵਾਓ ਨਾ।
ਨਾ ਮੇਰੀ ਫੀਲਿੰਗਸ ਦਾ ਕੀ, ਉਹ ਤਾਂ ਤੁਸੀਂ ਮਾਰਤੀ ਆ।
ਓ ਯਾਰ ਮੈਂ ਉਹਦੇ ਲਈ ਸੌਰੀ ਕਹਿਣਾ, ਸੌਰੀ, ਮਾਫ ਕਰ ਦੇ ਮੈਨੂੰ, ਦੇਖੀ ਪਲੀਜ਼।
ਮੈਂ ਨਾ ਆਪਣੇ ਪੁੱਤ ਕਰਕੇ ਸਮਝੌਤਾ ਕਰੀ ਬੈਠੀ ਆ, ਬਸ ਸਿਰਫ ਇਹਦੇ ਕਰਕੇ। ਜੇ ਮੇਰੀ ਥਾਂ ਤੇ ਕੋਈ ਹੋਰ ਹੁੰਦੀ ਨਾ, ਕਦੋਂ ਦੀ ਤੁਰ ਜਾਂਦੀ ਤੈਨੂੰ ਛੱਡ ਕੇ।
ਉਹ ਚੱਲ ਸੌਰੀ ਯਾਰ, ਗਲਤੀ ਹੋ ਜਾਂਦੀ ਹੈ, ਸੌਰੀ।
ਪਹਿਲਾਂ ਗਲਤੀ ਕਰ ਦੋ ਤੇ ਫਿਰ ਮਾਫੀ ਮੰਗ ਲਓ, ਇਹ ਵਧੀਆ ਕੰਮ ਹੈ ਤੁਹਾਡਾ। ਫਿਰ ਗਲਤੀ ਕਰਿਆ ਹੀ ਨਾ ਕਰੋ।
ਫੇਰ ਹੋਰ ਕੀ ਕਰਾਂ ਹੈ, ਹੋਰ ਕੀ ਕਰਾਂ ਮੈਂ?
ਮੈਨੂੰ ਨਹੀਂ ਪਤਾ, ਤੁਸੀਂ ਨਾ ਸਾਡੇ ਦੋਹਾਂ ਦਾ ਇੱਥੇ ਬੱਸ ਸਟੈਂਡ ਤੇ ਨਾ ਜਲੂਸ ਨਾ ਕੱਢੋ ਪਲੀਜ਼। ਚੱਲ ਜਾ ਉੱਥੋਂ।
ਤੂੰ ਘਰ ਚੱਲ।
ਮੈਂ ਨਹੀਂ ਜਾਣਾ।
ਲੈ ਜੇ ਤੂੰ ਨਹੀਂ ਜਾਣਾ, ਜਾਣਾ ਮੈਂ ਵੀ ਨਹੀਂ ਫਿਰ, ਇਹ ਵੀ ਗੱਲ ਸੁਣ ਲੈ। ਮਰ ਗਿਆ ਗੱਲ ਹੋਰ ਹੈ, ਪਰ ਤੇਰੇ ਕਹਿਣ ਤੇ ਤੈਨੂੰ ਛੱਡਣ ਵਾਲਾ ਮੈਂ ਵੀ ਨਹੀਂ।
ਨਾ ਜਾਓ, ਮਰੋ ਇੱਥੇ ਹੀ।
ਯਾਰ ਬੜਾ
ਜਲੂਸ ਕੱਢ ਕੇ ਰੱਖਤਾ ਬੱਸ ਸਟੈਂਡ ਤੇ।
ਅਦਬ ਯਾਰ, ਤੂੰ ਹੀ ਕਹਿ ਦੇ ਆਪਦੀ ਮੰਮੀ ਨੂੰ ਕੁਛ।
ਡੈਡੀ, ਪੀ ਕੇ ਨਾ ਬੋਲਣ ਵੇਲੇ ਦੇਖ ਲਿਆ ਕਰੋ ਕੀ ਬੋਲੀ ਜਾਂਦੇ ਹੋ। ਉਦੋਂ ਤਾਂ ਪੀ ਕੇ ਬੋਲੀ ਜਾਂਦੇ ਰਹਿੰਦੇ ਹੋ ਤੁਸੀਂ, ਨਾ ਤੁਹਾਨੂੰ ਐ ਸੁਰਤ ਰਹਿੰਦੀ ਕਿ ਕੀ ਬੋਲੀ ਜਾਂਦੇ ਹੋ।
ਕੀ ਕਰ,
ਉਹ ਚੱਲ ਯਾਰ, ਉਹ ਗਲਤੀ ਹੋ ਗਈ, ਬੋਲਿਆ ਜਾਂਦਾ ਬੰਦੇ ਤੋਂ ਖਾਧੀ ਪੀਤੀ ਚ, ਮੇਰੇ ਤੋਂ ਬੋਲਿਆ ਗਿਆ, ਮੈਂ ਉਹਦੇ ਲਈ ਮਾਫੀ ਮੰਗਦਾ, ਸੌਰੀ ਕਿਹਾ ਮੈਂ, ਬਹੁਤ ਹੋ ਗਿਆ, ਆਜੋ ਚੱਲੀਏ।
ਮੈਂ ਨਹੀਂ ਜਾਣਾ, ਮੈਂ ਕਹਿ ਤਾ ਨਾ ਯਾਰ। ਪਲੀਜ਼ ਹੁਣ ਇਹ ਐਫਰਟ ਜੇ ਨਾ ਕਰ। ਮੈਂ ਨਹੀਂ ਜਾਣਾ ਤਾਂ ਮਤਲਬ ਨਹੀਂ ਜਾਣਾ।
ਓ ਯਾਰ ਮੈਂ ਕੋਈ ਫੇਕ ਐਫਰਟ ਥੋੜੀ ਕਰ ਰਿਹਾ।
ਫਿਰ ਲੜਦੇ ਕਿਉਂ? ਕਿਉਂ ਪੁੱਠਾ ਸਿੱਧਾ ਬੋਲਦੇ ਹੋ?
ਉਹ
ਆਪਦੇ ਘਰਦਿਆਂ ਨੂੰ ਮੈਂ ਬਣਾ ਦੂੰਗਾ ਜਿਵੇਂ ਰੱਬ ਹੋਣ, ਮੇਰੇ ਘਰਦਿਆਂ ਨੂੰ ਤਾਂ ਕੁਛ ਸਮਝਦਾ ਹੀ ਨਹੀਂ।
ਯਾਰ ਇੱਕੋ ਗੱਲ ਬਾਰ-ਬਾਰ ਮੈਂ ਇਹ ਗੱਲ ਕਹਿਣਾ ਪਿਆ, ਬੰਦੇ ਤੋਂ ਬੋਲਿਆ ਜਾਂਦਾ ਹੈ, ਹੋ ਗਈ ਗਲਤੀ।
ਕਿਉਂ ਬੋਲਿਆ ਜਾਂਦਾ? ਐਵੇਂ ਬੋਲਿਆ ਜਾਂਦਾ ਬਿਨਾਂ ਸੋਚ ਸਮਝ ਤੋਂ। ਯਾਰ ਮੈਂ ਨਹੀਂ ਜਾਣਾ ਘਰੇ, ਸਾਡਾ ਨਾ ਜਲੂਸ ਨਾ ਕੱਢ ਪਲੀਜ਼, ਤੂੰ ਚੱਲ ਜਾ ਘਰੇ।
ਸਾਲੀਆਂ ਇੰਨੀਆਂ ਮਿੰਟਾਂ ਤਾਂ ਕੋਈ ਮੰਗਤਾ ਵੀ ਨਹੀਂ ਕਰਦਾ।
ਇੱਥੇ ਹਰ ਕੋਈ ਮੰਗਦਾ ਬਾਊ, ਕੋਈ ਪਿਆਰ ਲਈ ਮੰਗਦਾ ਹੈ, ਕੋਈ ਪੈਸੇ ਲਈ ਮੰਗਦਾ, ਤੇ ਕੁਝ ਰਿਸ਼ਤਿਆਂ ਲਈ ਵੀ ਮੰਗਦੇ ਨੇ। ਇੱਕ ਵਾਰੀ ਤੁਸੀਂ ਵੀ ਆਪਦੇ ਲਈ ਕੁਝ ਮੰਗ ਕੇ ਵੇਖੋ, ਤੁਹਾਨੂੰ ਜ਼ਰੂਰ ਮਿਲੇਗਾ।
ਸੁਣਿਆ ਫੁੱਲ ਰੁੱਸਿਆਂ ਨੂੰ ਮਨਾਉਣ ਦਾ ਕੰਮ ਕਰਦੇ ਨੇ ਤੇ ਵਿਛੜਿਆਂ ਨੂੰ ਮਿਲਾਉਣ ਦਾ।
ਜ਼ਰੂਰ ਮੰਨੂ ਬਾਊ ਜੀ, ਤੁਸੀਂ ਇੱਕ ਵਾਰੀ ਕੋਸ਼ਿਸ਼ ਤਾਂ ਕਰਕੇ ਵੇਖੋ।
ਕੋਸ਼ਿਸ਼ ਤਾਂ ਜ਼ਰੂਰ ਕਰਨੀ ਚਾਹੀਦੀ ਹੈ। ਕੋਸ਼ਿਸ਼ ਕਰਨ 'ਚ ਕੀ ਹਰਜ ਹੈ? ਗਗਨ, ਪਤੀ ਪਤਨੀ ਦਾ ਰਿਸ਼ਤਾ ਸਮਝੌਤੇ ਤੇ ਨਹੀਂ, ਭਰੋਸੇ ਤੇ ਹੁੰਦਾ ਹੈ, ਵਿਸ਼ਵਾਸ ਤੇ। ਤੂੰ ਮੇਰੇ ਤੇ ਭਰੋਸਾ ਰੱਖ, ਵਿਸ਼ਵਾਸ ਰੱਖ, ਮੈਂ ਤੇਰਾ ਭਰੋਸਾ ਨਹੀਂ ਤੋੜਾਂਗਾ।
ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ।
ਕਿਉਂ?
ਮੈਂ ਤੁਹਾਨੂੰ ਛੱਡ ਕੇ ਚੱਲੀ ਆ, ਲੜਨ ਲਈ ਕੋਈ ਹੈ ਹੀ ਨਹੀਂ।
ਓਹੋ
ਨਾ ਤੁਹਾਨੂੰ ਮਨਾਉਣ ਦੀ ਜ਼ਰੂਰਤ ਹੈ, ਨਾ ਪਿੱਛੇ ਆਉਣ ਦੀ। ਤੂੰ ਹੁਣ ਰੋ ਨਾ ਪਲੀਜ਼, ਰੋਣ ਨਾਲ ਨਾ ਕੋਈ ਆਪਣਾ ਨਹੀਂ ਹੋ ਜਾਂਦਾ।
ਗਗਨ ਦੇਖ, ਮੈਂ ਉਵੇਂ ਦਾ ਇਨਸਾਨ ਨਹੀਂ ਬਣ ਸਕਦਾ ਕਿ ਮੈਂ ਸੋਚ ਕੇ ਹੱਸਾਂ ਤੇ ਸੋਚ ਕੇ ਰੋਵਾਂ।
ਚੱਲ ਚੰਗਾ, ਹੁਣ ਰੋਣਾ ਬੰਦ ਕਰ, ਚੱਲ ਘਰੇ ਚੱਲਦੇ ਆ।
ਚਲੋ
ਚਲੋ ਹੁਣ।
ਚੱਲੀਏ ਫਿਰ।
ਇਹ ਤੁਸੀਂ ਮੇਰੇ ਲਈ ਲੈ ਕੇ ਆਏ ਹੋ?
ਹਾਂ।
Thank you. ਵੈਸੇ ਇੱਕ ਗੱਲ ਚੰਗੀ ਹੋ ਗਈ, ਲੜਕੇ ਮੈਨੂੰ ਘੱਟੋ ਘੱਟ ਗੁਲਾਬ ਦਾ ਫੁੱਲ ਤਾਂ ਦੇਤਾ ਤੁਸੀਂ।
ਅੱਛਾ,
ਤੁਹਾਨੂੰ ਯਾਦ ਹੈ ਤੁਸੀਂ ਮੈਨੂੰ ਲਾਸਟ ਵਾਰੀ ਫੁੱਲ ਕਦੋਂ ਦਿੱਤਾ ਸੀ?
ਯਾਰ ਫੇਰ ਉਹੀ ਗੱਲਾਂ, ਭੁੱਲ ਜਾਨਾ ਮੈਂ, ਮੈਨੂੰ ਨਹੀਂ ਯਾਦ।
ਬਾਰਾਂ ਸਾਲ ਪਹਿਲਾਂ।
ਹੈਂ,
ਹਾਂ
ਬਾਰਾਂ ਸਾਲ ਹੋ ਗਏ?
ਹਾਂ, ਬਾਰਾਂ ਸਾਲ। ਹੁਣ ਇਹ ਗੱਲ ਤੇ ਨਾ ਲੜਨਾ ਪਾ। ਚਲੋ ਘਰੇ ਚੱਲਦੇ ਆ।
ਮੈਂ ਆਪ ਕਹਿਣ ਲੱਗਿਆ ਸੀ ਵੀ ਇੱਥੇ ਵੀ ਜਿੱਦਣਾ ਲੜਨਾ ਹੁਣ।
ਨਹੀਂ ਨਹੀਂ, ਘਰੇ ਚੱਲੋ।
ਚਲੋ ਫਿਰ ਘਰ ਚੱਲਦੇ ਹਾਂ, ਚਲੋ ਆ ਜਾ।
ਆ ਜਾ ਉਧਰ।
ਇੱਕ ਮਿੰਟ, ਮੈਂ ਇਹਦੇ ਪੈਸੇ ਦੇਣੇ ਸੀ ਯਾਰ।
ਹਾਂ, ਕੋਈ ਗੱਲ ਨਹੀਂ।
ਹਲੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਪਛਾਣਿਆ ਨਹੀਂ ਜੈਂਟਲਮੈਨ।
ਤੁਹਾਡਾ ਆਈਡੀਆ ਕੰਮ ਕਰ ਗਿਆ ਜੀ ਸਰਦਾਰ ਸਾਹਿਬ।
ਕਿਹੜਾ ਆਈਡੀਆ?
ਗਿਵ ਐਂਡ ਟੇਕ ਵਾਲਾ।
ਗਿਵ ਐਂਡ ਟੇਕ ਵਾਲਾ?
ਉਹੀ ਲੈਣ ਦੇਣ ਵਾਲਾ। ਉਹ ਉਹ ਅੱਛਾ।
Congratulations.
Thank you sir.
That's good.
ਮੈਂ ਅੱਜ ਭਿਖਾਰੀ ਤੋਂ ਵਪਾਰੀ ਬਣ ਗਿਆ।
Very good.
ਸੁੱਖ ਨਾਲ ਅੱਜ ਮੇਰਾ ਵੱਡਾ ਵਪਾਰ ਹੈ ਫੁੱਲਾਂ ਦਾ। ਆ ਲਓ ਜੀ ਤੁਹਾਡੇ ਲਈ।
That's nice. Guru Nanak Dev ji ਕਹਿੰਦੇ ਨੇ ਕਿ ਵੰਡ ਕੇ ਛਕਣਾ ਤੇ ਕਿਰਤ ਕਰਨਾ, ਪਰ ਆਪਣੇ ਲੋਕ ਇਹ ਫਲਸਫਾ ਭੁੱਲਦੇ ਜਾ ਰਹੇ ਨੇ। ਪਰ I am proud of you, gentleman, proud of you.
Thank you Sardar Sahib.